ਹਿੰਮਸ ਜ਼ਿਆਦਾ ਹੋਣ ਕਰਕੇ ਤੇਲੇ ਦੀ ਸਮੱਸਿਆ ਆਉਣ ਲੱਗ ਗਈ। ਉੱਪਰੋਂ ਦੌਗੀ ਇਸ ਤਰ੍ਹਾਂ ਉੱਡਦੀ ਹੈ ਬਾਈ, ਜਦੋਂ ਆਪਾਂ ਦੌਗੀ ਖੋਲ੍ਹਦੇ ਹਾਂ ਨਾ, ਥੱਲੇ ਝੋਨੇ ਦਾ ਜਿਹੜਾ ਬੁਰਾ ਹਾਲ ਹੁੰਦਾ। ਕਾਫੀ ਟੈਕਨੀਕਲ ਆਪਾਂ ਨੇ ਕਰਿਆ ਹੈ ਨਾ, ਦੌਗੀਆਂ ਦੌਗੀਆਂ ਦੇ ਵਿੱਚ ਜਿੱਥੇ ਕਿਤੇ ਪ੍ਰੋਬਲਮ ਬਾਈ ਦੇਖੋ ਆ ਰਹੀ ਹੈਗੀ ਹੈ, ਠੀਕ ਹੈ। ਤੁਸੀਂ ਨੇ ਕਰਨਾ ਕੀ ਹੈ, ਦੇਖੋ ਬਈ ਵਾਰੀ ਵਾਰੀ ਸਪਰੇਅ ਤਾਂ ਹੈ ਨਾ ਪੱਕੇ ਝੋਨੇ 'ਚ ਹੁੰਦੀ ਨਹੀਂ। ਮੰਨ ਲਾ ਕੋਈ ਝੋਨਾ ਮੰਨ ਲਾ ਵੀਹ ਦਿਨਾਂ ਨੂੰ ਵੱਢਣਾ, ਕੋਈ ਪੱਚੀ ਦਿਨਾਂ ਨੂੰ ਵੱਢਣਾ ਹੈ ਨਾ, ਵਾਰੀ ਵਾਰੀ ਸਪਰੇਅ ਕਰੀ ਤਾਂ ਆਪਾਂ ਤੋਂ ਜਾਂਦੀ ਨਹੀਂ। ਇਹਦੇ ਵਿੱਚ ਤੁਸੀਂ ਨੇ B P M C, ਠੀਕ ਹੈ, ਕਾਫੀ ਕੰਪਨੀ ਦੀ ਆਉਂਦੀ ਹੈਗੀ ਆ, ਜਿਵੇਂ ਆਧੁਨਿਕ ਕ੍ਰੌਪ ਕੇਅਰ ਦੀ ਹਲਚਲ ਦੇ ਨਾਮ ਦੀ ਆਉਂਦੀ, ਇੱਕ ਲੀਟਰ ਕਿੱਲੇ ਦਾ ਮਿੱਟੀ ਦੇ ਵਿੱਚ ਮਿਲਾ ਕੇ ਇੰਨਾ ਕੁ ਪਾਣੀ ਹੋਣਾ ਥੱਲੇ ਜ਼ਰੂਰੀ ਹੈ। ਜਿੰਨਾ ਵੀ ਮੰਨ ਲਾ Hopper tela ਕਹਿੰਦੇ ਇਹਨੂੰ ਆਪਾਂ ਹੈ ਨਾ, ਉਹ ਸਾਰਾ ਝੜ ਜੂ, ਕਿਉਂਕਿ ਉਹ ਥੱਲੋਂ ਝੋਨਾ ਖਤਮ ਕਰ ਜਾਂਦਾ। ਦੇਖੋ ਕਾਲਾ ਕਾਲਾ ਚੜ੍ਹਿਆ ਫਿਰਦਾ, ਇਹ ਪੱਤਿਆਂ ਦੇ ਉੱਪਰ ਚੜ੍ਹਦਾ। ਜਿਵੇਂ ਮੈਂ ਤੁਹਾਨੂੰ ਪਹਿਲੀਆਂ ਦੇ ਵਿੱਚ ਦੋਗੀ ਦਿਖਾਈ ਸੀ, ਇਸ ਤਰ੍ਹਾਂ ਦੌਗੀਆਂ ਬਣਨ ਲੱਗ ਜਾਂਦੀਆਂ ਨੇ, ਮੰਜੇ ਮੰਜੇ ਦਾ ਥਾਂ ਆਪਾਂ ਨੂੰ ਲਾਲ ਲਾਲ ਜਿਹਾ ਲੱਗਣ ਲੱਗ ਗਿਆ। ਇਸ ਤਰ੍ਹਾਂ ਹੁੰਦਾ ਯਾਰ ਵੀ ਪਤਾ ਨਹੀਂ ਕੀ ਹੋਣਾ ਹੈ। ਜਦੋਂ ਆਪਾਂ ਦੌਗੀ ਪੱਟ ਕੇ ਦੇਖਦੇ ਹਾਂ, ਇਸ ਤਰ੍ਹਾਂ ਥੱਲੋਂ ਇਸ ਤਰ੍ਹਾਂ ਦੀ ਪ੍ਰੋਬਲਮ ਨਿਕਲਦੀ ਹੈਗੀ ਤੇਲੇ ਦੀ ਸਮੱਸਿਆ, ਕਿਉਂਕਿ tela ਜਮ੍ਹਾਂ ਖਤਮ ਕਰਦਾ ਹੈ ਝੋਨਿਆਂ ਨੂੰ। ਬਾਈ ਗੌਰ 'ਤੇ ਰੱਖੋ, ਦਵਾਈ ਚਾਹੇ ਕੋਈ ਵੀ ਤੁਸੀਂ ਕੀਤੀ ਹੈ, ਖੇਤ ਦੇ ਵਿੱਚ ਸਵੇਰੇ ਜਾਂ ਸ਼ਾਮ ਨੂੰ ਚੱਕਰ ਮਾਰਦੇ ਰਹੋ, ਕਿਉਂਕਿ ਹੁਣ ਤੇਲੇ ਦਾ ਅਟੈਕ ਜਿਵੇਂ ਸੰਗਰੂਰ, ਪਟਿਆਲਾ, ਪਾਤੜਾਂ, ਸਮਾਣਾ ਇਸ ਏਰੀਏ ਦੇ ਵਿੱਚ ਬਹੁਤ ਹੀ ਜ਼ਿਆਦਾ ਅਟੈਕ ਆ ਚੁੱਕਿਆ, ਅਤੇ ਕਿਰਪਾ ਕਰਕੇ ਆਪਦੇ ਖੇਤਾਂ ਦਾ ਧਿਆਨ ਜ਼ਰੂਰ ਕਰੋ।